ਥਾਣਾ ਬੀ ਡਵੀਜਨ ਵੱਲੋਂ ਟੈਰਰ ਮੋਡਿਊਲ ਦਾ ਪਰਦਾਫਾਸ਼ ਕਰਦੇ ਹੋਏ ਫੌਜੀ ਜੀਵਨ ਦੇ ਦੋ ਗੁਰਗ ਕੀਤੇ ਕਾਬੂ, ਇੱਕ ਪਿਸਟਲ ਬਰਾਮਦ। ਮੁਕੱਦਮਾ ਨੰਬਰ ਅਠਾਸੀ ਮਿਤੀ ਸਤਾਰਾਂ ਪੰਜ ਦੋ ਹਜ਼ਾਰ ਪੱਚੀ, ਜ਼ੁਰਮ ਇੱਕ ਸੌ ਨੌ, ਤਿੰਨ ਸੌ ਚੌਵੀ, ਚਾਰ, ਤਿੰਨ ਪੰਜ ਬੀ ਬੀ ਐਨ ਐਸ, ਪੱਚੀ ਸਤਾਈ ਅਸਲਾ ਐਕਟ, ਥਾਣਾ ਬੀ ਡਵੀਜ਼ਨ ਅੰਮ੍ਰਿਤਸਰ। ਗ੍ਰਿਫਤਾਰ ਦੋਸ਼ੀ ਕਾਰਜਪ੍ਰੀਤ ਸਿੰਘ ਉਰਫ ਕਾਰਜ ਪੁੱਤਰ ਦਿਲਬਾਗ ਸਿੰਘ ਵਾਸੀ ਵੈਰੋਵਾਲ, ਥਾਣਾ ਵੈਰੋਵਾਲ, ਜ਼ਿਲ੍ਹਾ ਤਰਨਤਾਰਨ, ਉਮਰ ਤੇਈ ਸਾਲ, ਗ੍ਰਿਫਤਾਰੀ ਦੀ ਮਿਤੀ ਛੱਬੀ ਪੰਜ ਦੋ ਹਜ਼ਾਰ ਪੱਚੀ। ਗੁਰਲਾਲ ਸਿੰਘ ਉਰਫ ਹਰਮਨ ਪੁੱਤਰ ਸਰਵਣ ਸਿੰਘ ਵਾਸੀ ਗੋਇੰਦਵਾਲ, ਥਾਣਾ ਗੋਇੰਦਵਾਲ, ਜ਼ਿਲ੍ਹਾ ਅੰਮ੍ਰਿਤਸਰ ਤਰਨਤਾਰਨ, ਉਮਰ ਤੇਈ ਸਾਲ, ਗ੍ਰਿਫਤਾਰੀ ਦੀ ਮਿਤੀ ਤੀਹ ਪੰਜ ਦੋ ਹਜ਼ਾਰ ਪੱਚੀ। ਮੁਕੱਦਮਾ ਮੁਦਈ ਮਨਵੀਰ ਵਾਸੀ ਅੰਮ੍ਰਿਤਸਰ ਵੱਲੋਂ ਦਰਜ ਰਜਿਸਟਰ ਹੋਇਆ ਸੀ। ਦੋ ਨੌਜਵਾਨਾਂ ਨੇ ਉਸ ਦੀ ਫਰਨੀਚਰ ਦੀ ਦੁਕਾਨ ਤੋਂ ਗੋਲੀ ਮਾਰ, ਜਿਸ ਨਾਲ ਦੁਕਾਨ ਵਿੱਚ ਕੰਮ ਕਰਨ ਵਾਲੇ ਪ੍ਰਿੰਸ ਸ਼ਰਮਾ ਦੇ ਲੱਤ ਵਿੱਚ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਿਆ। ਗੋਲੀ ਚਲਾਉਣ ਵਾਲੇ ਨੌਜਵਾਨ ਮੋਟਰਸਾਈਕਲ ਤੇ ਮੌਕਾ ਤੋਂ ਭੱਜ ਗਈ। ਪੁਲਿਸ ਪਾਰਟੀ ਵੱਲੋਂ ਮੁਕੱਦਮਾ ਦੀ ਤਫਤੀਸ਼ ਅਤੇ ਹਰ ਐਂਗਲ ਤੋਂ ਮਿਤੀ ਛੱਬੀ ਪੰਜ ਦੋ ਹਜ਼ਾਰ ਪੱਚੀ ਦੋਸ਼ੀ ਕਾਰਜਪ੍ਰੀਤ ਸਿੰਘ ਉਰਫ ਕਾਰਜ ਪੁੱਤਰ ਦਿਲਬਾਗ ਸਿੰਘ ਵਾਸੀ ਵੈਰੋਵਾਲ, ਥਾਣਾ ਵੈਰੋਵਾਲ, ਜ਼ਿਲ੍ਹਾ ਤਰਨਤਾਰਨ, ਉਮਰ ਤੇਈ ਸਾਲ ਨੂੰ ਵੈਰੋਵਾਲ, ਜ਼ਿਲ੍ਹਾ ਤਰਨਤਾਰਨ ਤੋਂ ਕਾਬੂ ਕੀਤਾ ਅਤੇ ਤੀਹ ਪੰਜ ਦੋ ਹਜ਼ਾਰ ਪੱਚੀ ਨੂੰ ਦੂਸਰੇ ਦੋਸ਼ੀ ਗੁਰਲਾਲ ਸਿੰਘ ਉਰਫ ਹਰਮਨ ਪੁੱਤਰ ਸਰਵਣ ਸਿੰਘ ਵਾਸੀ ਗੋਇੰਦਵਾਲ ਸਾਹਿਬ, ਥਾਣਾ ਜ਼ਿਲ੍ਹਾ ਤਰਨਤਾਰਨ ਨੂੰ ਫਾਜ਼ਿਲਕਾ ਤੋਂ ਗ੍ਰਿਫਤਾਰ ਕੀਤਾ। ਪੁੱਛਗਿੱਛ ਦੌਰਾਨ ਮੁਲਜ਼ਮ ਗੁਰਲਾਲ ਸਿੰਘ ਉਰ ਨੂੰ ਹਰਮਨ ਦੇ ਨਿਸ਼ਾਨਦੇਹੀ ਤੇ ਵੈਪਨ ਦੀ ਬਰਾਮਦਗੀ ਕਰ ਲਈ। ਅੱਜ ਲਿਜਾਇਆ ਗਿਆ ਤਾਂ ਮੁਲਜ਼ਮ ਨੇ ਦੱਸਿਆ ਕਿ ਸਥਾਨ ਦੇ ਨੇੜੇ ਅਜੇ ਪੈਲੇਸ ਸੁਲਤਾਨਵਿੰਡ ਦੇ ਖੇਤਰ ਵਿੱਚ ਛੁਪਾਏ ਪਿਸਤੌਲ ਨਾਲ ਪੁਲਿਸ ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਏਐਸਆਈ ਮਨਜਿੰਦਰ ਸਿੰਘ ਨੇ ਬੜੀ ਮੁਸਤੈਦੀ ਨਾਲ ਦੋਸ਼ੀ ਪਾਸੋਂ ਪਿਸਟਲ ਵਾਪਸ ਲੈਣ ਦੀ ਕੋਸ਼ਿਸ਼ ਦੌਰਾਨ ਗੁੱਥਮ ਗੁੱਥਾ ਹੋਏ। ਪਿਸਤੌਲ ਵੱਲੋਂ ਚੱਲ ਚੱਲੀ ਗੋਲੀ ਤੇ ਦੋਸ਼ੀ ਖੱਬੇ ਪੈਰ 'ਚ ਲੱਗੀ, ਜੋ ਪੁਲਿਸ ਪਾਰਟੀ ਵੱਲੋਂ ਤੁਰੰਤ ਦੋਸ਼ੀ ਨੂੰ ਡਾਕਟਰੀ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੋਸ਼ੀ ਗੁਰਲਾਲ ਸਿੰਘ ਉਰਫ ਹਰਮਨ ਵਿਦੇਸ਼ ਬੈਠੇ ਵੀ ਜੀਵਨ ਫੌਜੀ ਦੇ ਸੰਪਰਕ ਵਿੱਚ ਸੀ ਤੇ ਉਸ ਦੇ ਇਸ਼ਾਰੇ ਤੇ ਜਬਰੀ ਵਸੂਲੀ ਦੀ ਗਤੀਵਿਧੀਆਂ ਵਿੱਚ ਸ਼ਾਮਲ ਸੀ। ਮੁਕੱਦਮੇ ਦੀ ਹਰ ਪਹਿਲੂ ਤੇ ਜਾਂਚ ਕੀਤੀ ਜਾ ਰਹੀ ਹੈ। ਇਹ ਵੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਟੈਰਰ ਕ੍ਰਾਈਮ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬਹੁਤ ਟੈਰਰ ਮੋਡਿਊਲ ਬਸਟ ਕੀਤੇ ਆ ਔਰ ਆਰਗੇਨਾਈਜ਼ ਜਿਹੜੇ ਗੈਂਗ ਦੇ ਮੈਂਬਰ ਕਾਫੀ ਅਰੈਸਟ ਕੀਤੇ ਆ। ਸਤਵੰਜਾ ਵੈਪਨਸ ਪਹਿਲੀ ਜਨਵਰੀ ਤੋਂ ਹੁਣ ਤੱਕ ਰਿਕਵਰ ਹੋ ਚੁੱਕੇ ਆ ਔਰ ਇਹ ਜਿਹੜਾ ਬੜਾ ਇੰਪੋਰਟੈਂਟ ਤੇ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ ਸਤਾਰਾਂ ਪੰਜ ਨੂੰ, ਜਿਹੜਾ ਬੀ ਡਿਵੀਜ਼ਨ ਏਰੀਆ ਦੇ ਵਿੱਚ ਫਰਨੀਚਰ ਸ਼ਾਪ ਦੇ ਉੱਤੇ ਫਾਇਰਿੰਗ ਕੀਤੀ ਗਈ ਸੀਗੀ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਤੇ ਉਹਦੇ ਤੇ ਅ, ਕੰਮ ਕਰਦੇ ਹੋਏ ਸਾਡੀ ਸਾਰੀਆਂ ਟੀਮਾਂ ਉਸ ਦਿਨ ਤੋਂ ਹੀ ਬੜੀਆਂ ਅ, ਇਸ ਤੇ ਪ੍ਰੋਫੈਸ਼ਨਲੀ ਕੰਮ ਕਰਦੀਆਂ ਰਹੀਆਂ, ਟੈਕਨੀਕਲੀ ਵੀ ਔਰ ਹਿਊਮਨ ਇੰਟ ਨੂੰ ਵੀ ਧਿਆਨ 'ਚ ਰੱਖਦੇ ਹੋਏ। ਔਰ ਉਹਦੇ ਤੇ ਅ, ਜਿਹੜੇ ਸਾਡੇ ਮੈਡਮ ਜਸਰੂਪ ਅ, ਹੈਗੇ ਆ ਏਡੀਸੀਪੀ ਤਿੰਨ, ਸ਼ੀਤਲ ਸਾਡੇ ਏਸੀਪੀ ਈਸਟ, ਸੁਖਵੀਰ ਸਾਡੇ ਐਸਐਚਓ ਬੀ ਡਿਵੀਜ਼ਨ ਔਰ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ, ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਔਰ ਰਵਿੰਦਰਪਾਲ ਜੀ ਸਾਡੇ ਜਿਹੜੇ ਡੀਸੀਪੀ ਡੀ ਹੈ, ਉਹਨਾਂ ਦੀ ਰਹਿਨੁਮਾਈ 'ਚ ਇਹ ਦੋ ਬੰਦੇ ਅਸੀਂ ਕੇਸ ਟਰੇਸ ਕੀਤਾ, ਦੋ ਬੰਦੇ ਫੜੇ ਗਏ ਜਿਹੜੇ ਮੇਨ ਸ਼ੂਟਰ ਸੀਗੇ। ਔਰ ਇਹ ਜੀਵਨ ਫੌਜੀ ਜਿਹੜਾ ਬੜਾ ਨੋਟੋਰੀਅਸ ਇੱਕ ਟੈਰਰਿਸਟ ਓਬਲੀਕ ਗੈਂਗਸਟਰ ਆਪਾਂ ਕਹਿ ਸਕਦੇ ਹਾਂ, ਉਹਦੇ ਗੇ- ਅ, ਇਸ਼ਾਰੇ ਤੇ ਇਹ ਕੰਮ ਹੋਇਆ ਸਾਰਾ। ਔਰ ਉਸ ਫਰਨੀਚਰ ਸ਼ਾਪ ਵਾਲੇ ਜਿਹੜਾ ਫਾਇਰਿੰਗ ਇਨਸੀਡੈਂਟ ਸੀ, ਉਹਦੇ ਉਹਨਾਂ ਦੇ ਨੌਕਰ ਦੇ ਵੀ ਇੰਜਰ ਹੋ ਗਿਆ ਸੀਗਾ। ਸੋ ਦੋ ਮੁਲਜ਼ਮ ਵਿੱਚ ਫੜੇ ਗਏ, ਕਾਰਜਪ੍ਰੀਤ ਏਲੀਅਸ ਕਾਰਜ, ਸਨ of late Dilbag Singh, Vairowal, district Tarn Taran, ਔਰ ਇਸ ਤੋਂ ਇਲਾਵਾ ਗੁਰਲਾਲ ਸਿੰਘ ਏਲੀਅਸ ਹਰਮਨ, ਇਹ ਗੋਇੰਦਵਾਲ ਸਾਹਿਬ, ਡਿਸਟ੍ਰਿਕਟ ਤਰਨਤਾਰਨ। ਸੋ ਇਹ ਦੋਨੇ ਬੰਦੇ ਜਿਹੜੇ ਇਹਨਾਂ ਨੇ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜੀਵਨ ਫੌਜੀ ਦੇ ਇਸ਼ਾਰੇ ਦੇ ਉੱਤੇ ਦਿੱਤਾ। ਉਹਨੇ ਇਹਨਾਂ ਨੂੰ ਪਿਸਟਲ ਮੁਹੱਈਆ ਕਰਾਇਆ ਤੀਹ ਬੋਰ ਦਾ, ਬੜਾ ਸਫਿਸਟੀਕੇਟਿਡ ਪਿਸਟਲ ਹੈ। ਉਸ ਤੋਂ ਬਾਅਦ ਇਹ ਮੋਟਰਸਾਈਕਲ ਤੇ ਆ ਕੇ ਇਹਨਾਂ ਨੇ ਰੈਕੀ ਕਰਕੇ ਤੇ ਫਾਇਰਿੰਗ ਨੂੰ ਅੰਜਾਮ ਦਿੱਤਾ। ਜਿਹੜਾ ਇਹਦਾ ਬੇਸਿਕ ਬੈਕਗ੍ਰਾਉਂਡ ਨਿਕਲਿਆ, ਉਹ ਜਿਹੜਾ ਇਹਦੇ ਚ ਮਨਵੀਰ ਸਿੰਘ ਮੁਦਈ ਹੈ ਫਰਨੀਚਰ ਵਾਲੇ ਕੇਸ ਦੇ ਵਿੱਚ, ਉਹਦੇ ਬ੍ਰਦਰ ਨੂੰ ਬਾਹਰ ਕੈਨੇਡਾ ਦੇ ਵਿੱਚ ਐਕਸਟੋਰਸ਼ਨ ਕਾਲਸ ਕਰ ਰਿਹਾ ਸੀ ਜੀਵਨ ਫੌਜੀ ਤੇ ਇਹਨਾਂ ਨੂੰ ਵੀ ਕਿ ਕੈਨੇਡਾ ਦੇ ਵਿੱਚ ਇੱਕ ਲੱਖ ਡਾਲਰ ਜਿਹੜੀ ਫਿਰੌਤੀ ਮੰਗੀ ਜਾ ਰਹੀ ਸੀ। ਸੋ ਬੇਸਿਕਲੀ ਇਹਦੇ ਨਾਲ ਜਿਹੜੇ ਸ਼ੂਟਰਸ ਦੇ ਫੜੇ ਜਾਣ ਨਾਲ ਇਹ ਸਾਰਾ ਮੋਡਿਊਲ ਦਾ ਇਹਦਾ ਲੱਕ ਟੁੱਟਿਆ, ਸਮੈਸ਼ ਹੋਇਆ ਸਾਰਾ। ਬੇਸਿਕਲੀ ਬਾਰਡਰ ਏਰੀਆ 'ਚ ਰੈਂਸਮ ਦੇ ਥਰੂ ਆਪਣੇ ਟੈਰਰ ਮੋਡਿਊਲਸ ਨੂੰ ਫਾਈਨੈਂਸ ਕਰਦੇ ਸੀ। ਔਰ ਜਿਹੜੀ ਇਹਦੀ ਗ੍ਰਿਫਤਾਰੀ ਹੈ ਕਾਰਜਪ੍ਰੀਤ ਦੀ, ਇਹ ਹੋਈ ਸੀਗੀ ਵੈਰੋਵਾਲ ਏਰੀਏ ਚੋਂ ਤਰਨਤਾਰਨ ਤੋਂ ਛੱਬੀ ਪੰਜ ਨੂੰ, ਔਰ ਗੁਰਲਾਲ ਏਲੀਅਸ ਹਰਮਨ ਨੂੰ ਸਾਡੀ ਟੀਮ ਨੇ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚੋਂ ਗ੍ਰਿਫਤਾਰ ਕੀਤਾ ਸੀ। ਇਹਦੀ ਤੀਹ ਪੰਜ ਨੂੰ ਗ੍ਰਿਫਤਾਰੀ ਹੋਈ ਸੀ। ਅੱਜ ਇਹ ਜਦੋਂ ਇੱਥੇ ਸੁਲਤਾਨਵਿੰਡ ਦੇ ਏਰੀਏ 'ਚ ਬੀ ਡਿਵੀਜ਼ਨ ਦੀ ਟੀਮ ਆਈ ਸੀ ਇਹ ਤੋਂ ਰਿਕਵਰੀ ਕਰਨ ਪਿਸਟਲ ਦੀ, ਜੋ ਕਿ ਇੱਥੇ ਲੁਕਾਇਆ ਹੋਇਆ ਸੀਗਾ, ਤੋ ਇਹਨੇ ਜਦੋਂ ਅ, ਸਾਰੀ ਉਹ ਈ ਸਾਕਸ਼ਾ ਐਪ ਵੀ ਬਣ ਰਹੀ ਸੀਗੀ ਤਾਂ ਮੁਲਜ਼ਮ ਨੇ ਜਦੋਂ ਪਿਸਟਲ ਕੱਢਿਆ, ਕਿਉਂਕਿ ਵਾਰਦਾਤ ਤੋਂ ਬਾਅਦ ਇਹਨਾਂ ਨੇ ਲੋਡਡ ਹੀ ਰੱਖ ਲਿਆ ਸੀ, ਇਹਨੇ ਕੌਕ ਕੀਤਾ ਤਾਂ ਸਾਡੇ ਏਐਸਆਈ ਨੇ ਬੜੀ ਅਲਰਟਨੈਸ ਦਿਖਾਉਂਦੇ ਹੋਏ ਇਹਨੂੰ ਜੱਫਾ ਪਾ ਲਿਆ ਔਰ ਉਸ ਅ, ਗੁੱਥਮ ਗੁੱਥਾ ਦੇ ਵਿੱਚ ਇਹਦੇ ਅ, ਜਿਹੜਾ ਪਿਸਟਲ ਫੜਿਆ ਹੋਇਆ ਸੀ ਇਹਦੇ ਤੋਂ ਗੁਰਲਾਲ ਏਲੀਅਸ ਹਰਮਨ ਨੇ, ਉਹ ਤੋਂ ਗੋਲੀ ਚੱਲ ਗਈ ਤੇ ਉਹ ਉਹਦੇ ਪੈਰ 'ਚ ਲੱਗੀ।
ਤੋ ਇਸ ਤੋਂ ਬਾਅਦ ਜਿਹੜਾ ਇਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ। ਮੈਂ ਇੱਕ ਗੱਲ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਬਹੁਤ ਛੋਟੇ ਲਾਲਚ ਪਿੱਛੇ ਇਹ ਦੋਨੋਂ ਮੁਲਜ਼ਮਾਂ ਨੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਇਹਦੇ ਸਾਰੇ ਐਂਗਲਸ ਅਸੀਂ ਕਵਰ ਕਰ ਰਹੇ ਹਾਂ ਇਨਵੈਸਟੀਗੇਸ਼ਨ 'ਚ, ਔਰ ਜਿਹੜੇ ਬਾਕੀ ਬੰਦੇ ਵੀ ਨੇ ਸਾਰੇ ਮੋਡਿਊਲ ਦੇ ਨਾਲ ਰਿਲੇਟਡ ਨੇ ਜਾਂ ਹੋਰ ਵੀ ਕਿਸੇ ਤਰੀਕੇ ਨਾਲ ਐਂਗਲ ਕੋਈ ਫਾਈਨੈਂਸ਼ੀਅਲ ਆਉਂਦਾ, ਹੋਰ ਆਉਂਦਾ, ਉਹ ਸਾਰੇ ਅਸੀਂ ਅਰੈਸਟ ਕੀਤੇ ਜਾਣਗੇ। ਔਰ ਸਾਡੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ, ਇਹਦੇ ਤਹਿਤ ਇਦਾਂ ਹੀ ਸਾਡੀ ਜਿਹੜੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੰਮ ਕਰਦੀ ਰਹੀ।
ਸਰ, ਇਹ ਬੱਬਰ ਖਾਲਸਾ ਨਾਲ ਰਿਲੇਟਡ?
ਅ, ਪੁਰਾਣੇ ਉਹਨਾਂ ਨੇ ਜਦੋਂ ਜ਼ਿੰਮੇਵਾਰੀਆਂ ਵੀ ਕ੍ਰਾਈਮਸ ਦੀਆਂ ਲਈਆਂ ਤੋਂ ਬੀਕੇਆਈ ਦੇ ਉਸ ਤੋਂ ਲਈਆਂ, ਉਹ ਸਾਰਾ ਐਂਗਲ ਵੀ ਅਸੀਂ ਦੇਖ ਰਹੇ ਹਾਂ। ਬਟ ਮੇਨ ਗੱਲ ਇਹੀ ਹੈ ਕਿ ਉਹ ਕੈਨੇਡਾ ਬੇਸਡ ਫਰੌਤੀ ਦਾ ਮਾਮਲਾ ਹੈ ਔਰ ਉਹਨੂੰ ਉਹਨਾਂ ਦੇ ਇੱਥੇ ਪਰਿਵਾਰ ਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਸੀਪੀ ਸਾਹਿਬ, ਇੱਕ ਪਿਛਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਤੁਸੀਂ ਰਿਕਵਰੀ ਕਰਨ ਤੁਹਾਡੀ ਟੀਮ ਜਾਂਦੀ ਹੈ, ਇਹ ਜਦੋਂ ਅਹ, ਇਸ ਤਰ੍ਹਾਂ ਦੀ ਵਾਰਦਾਤ ਦੀ ਜਿਹੜੀ ਹੁੰਦੀ ਕਿ ਪੁਲਿਸ ਦੇ ਉੱਤੇ ਹਮਲਾ ਕਰਨ ਦੀ, ਅਹ, ਜਦੋਂ ਹੁਣ ਇਸ ਤਰ੍ਹਾਂ ਦੀ ਕੋਈ ਤੁਸੀਂ ਅਹ, ਕਰ ਸਕਦੇ ਕਿ ਇਹ ਭੱਜਣ ਦੀ ਕੋਸ਼ਿਸ਼ ਨਾ ਕਰਨ ਜਾਂ ਇਹਨਾਂ ਕੋਈ ਮਾਰਕ ਜਗ੍ਹਾ ਹੀ ਆਇਡੈਂਟੀਫਾਈ ਕਰ ਲਓ ਤੇ ਉੱਥੇ ਜਾ ਕੇ ਆਪ ਹੀ ਸਰਚ ਕਰ ਲਓ?
ਦੇਖੋ, ਜਿਹੜੀ ਨਵੀਂ ਬੀਐਨਐਸ ਦੇ ਵਿੱਚ ਜਿਹੜੀ ਈ ਸਾਕਸ਼ਾ ਐਪ ਹੈ, ਉਹ ਬਣਾਉਣੀ ਮੈਂਡੇਟਰੀ ਹੈ।
ਜੀ।
ਉਹ ਸਾਰੀ ਵੀਡੀਓਗ੍ਰਾਫੀ ਹੁੰਦੀ ਹੈ ਔਰ ਐਪ ਦੇ ਉੱਤੇ ਚੜ੍ਹਦੀ ਹੁੰਦੀ ਹੈ, ਸਾਰੀ ਉਹਦੀ ਲਾਈਵ ਕਵਰੇਜ ਹੁੰਦੀ ਹੈ। ਤੋ ਇਹਦੇ ਤੇ ਮੁਲਜ਼ਮ ਨੂੰ ਉੱਥੇ ਲਿਜਾਣਾ ਵੀ ਉੱਥੇ ਤਾਂ ਹੀ ਉਹਦੀ ਨਿਸ਼ਾਨਦੇਹੀ ਤੇ ਹੋਏਗਾ। ਇਹ ਤਾਂ ਕੇਸ ਹੀ ਡਿਫਰੈਂਟ ਹੈ। ਇਹਦੇ ਤੇ ਬੇਸਿਕਲੀ ਉਹਨੇ ਜੱਫਾ ਪਾ ਲਿਆ, ਉਹਦੀ ਗੁੱਥਮ ਗੁੱਥੀ ਦੇ ਵਿੱਚ ਉਹਦੇ ਹੀ ਉਹ ਜਿਹੜਾ ਪਿਸਟਲ ਕੱਢਿਆ ਸੀ, ਉਹਦੇ ਚੋਂ ਹੀ ਜਿਹੜੀ ਗੋਲੀ ਚੱਲੀ ਹੈ।
ਠੀਕ।
Thank you ਜੀ।
ਬਾਈ।